Cyber crime police S A S Nagar Mohali ਨੇ ਗੇਮਿੰਗ ਐਪ ਦੇ ਨਾਮ ਤੇ ਲੋਕਾਂ ਦੇ ਨਾਲ ਠੱਗੀ ਕਰਨ ਵਾਲੇ ਇੱਕ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਜਾਂਚ ਦੌਰਾਨ ਖੁਲਾਸਾ ਹੋਇਆ ਹੈ ਕਿ ਇਹ ਗਰੋਹ ਗੇਮਿੰਗ ਐਪ ਰਾਹੀਂ ਹੁਣ ਤੱਕ ਤਕਰੀਬਨ ਤਿੰਨ ਕਰੋੜ ਰੁਪਏ ਦੀ ਠੱਗੀ ਕਰ ਚੁੱਕਾ ਸੀ। ਪੁਲਿਸ ਨੇ ਇਹਨਾਂ ਦੇ ਕਬਜ਼ੇ ਵਿੱਚੋਂ ਵੀਹ ਮੋਬਾਈਲ, ਤਿੰਨ ਲੈਪਟਾਪ, ਇਕਤਾਲੀ ਬੈਂਕ ਏਟੀਐਮ ਕਾਰਡ ਤੇ ਨੌਂ ਚੈੱਕਬੁੱਕ ਬਰਾਮਦ ਕੀਤੀਆਂ ਨੇ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਅਕਸ਼ੇ ਕੁਮਾਰ, ਸਤੇਸ਼ ਤੇ ਚੇਤਨ ਵਜੋਂ ਹੋਈ ਹੈ। ਇਹਨਾਂ ਵਿੱਚੋਂ ਦੋ ਗੁਜਰਾਤ ਦੇ ਰਹਿਣ ਵਾਲੇ ਨੇ ਤੇ ਇੱਕ ਹਰਿਆਣਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਨੂੰ ਖਰੜ ਦੇ ਸਨੀ ਐਨਕਲੇਵ ਵਿੱਚ ਠੱਗੀ ਦੀ ਗੁਪਤ ਸੂਚਨਾ ਮਿਲੀ ਸੀ, ਜਿਸ ਤੇ ਤੁਰੰਤ ਰੇਡ ਕਰਕੇ ਤਿੰਨਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਖਿਲਾਫ ਸਾਈਬਰ ਕ੍ਰਾਈਮ ਥਾਣਾ ਮੋਹਾਲੀ ਵਿੱਚ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਓ ਸੁਣ ਲੈਂਦੇ ਹਾਂ ਕੀ ਕੁਝ ਕਹਿਣਾ ਹੈ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਹਾਂਸ ਦਾ।
ਮੋਹਾਲੀ ਪੁਲਿਸ ਦਾ ਜਿਹੜਾ ਸਾਈਬਰ ਸੈੱਲ ਹੈਗਾ ਜੀ, ਉਹਨਾਂ ਵੱਲੋਂ ਇੱਕ ਆਨਲਾਈਨ ਗੇਮਿੰਗ ਦੇ ਉੱਪਰ ਫਰਾਡ ਕਰਕੇ ਲੋਕਾਂ ਨਾਲ ਲੋਕਾਂ ਦਾ ਪੈਸਾ ਜਿਹੜਾ ਠੱਗਿਆ ਜਾ ਰਿਹਾ ਸੀਗਾ, ਉਸ ਕਾਲ ਸੈਂਟਰ ਨੂੰ ਬਸਟ ਕੀਤਾ ਗਿਆ ਜੀ। ਸਨੀ ਐਨਕਲੇਵ ਦੇ ਵਿੱਚ ਇੱਕ ਘਰ ਕਿਰਾਏ ਤੇ ਲੈ ਕੇ ਤਿੰਨ ਬੰਦੇ ਜਿਹੜੇ ਹੈਗੇ ਆ, ਇੱਕ ਆਨਲਾਈਨ ਗੇਮਿੰਗ ਐਪ ਦੇ ਥਰੂ ਉਹਨਾਂ ਤੋਂ ਕੋਇਨਸ ਔਰ ਉਹਦੇ ਕੋਇਨਸ ਦੇਣ ਲਈ ਅੱਗੇ ਅ, ਉਹਨਾਂ ਤੋਂ ਪੈਸੇ ਲੈਂਦੇ ਸੀਗੇ ਜੀ। ਉਹਦੇ 'ਚ ਅਸੀਂ ਇਹਨੂੰ ਕਾਲ ਸੈਂਟਰ ਨੂੰ ਬਸਟ ਕੀਤਾ। ਤਿੰਨ ਜਿਹੜੇ ਬੰਦੇ ਹੈਗੇ ਇਹਦੇ ਵਿੱਚ ਫੜੇ ਗਏ ਆ, ਅਕਸ਼ੇ ਕੁਮਾਰ, ਸਿਤੇਸ਼ ਔਰ ਚੇਤਨ। ਇਹ ਹਰਿਆਣਾ, ਇੱਕ ਬੰਦਾ ਹਰਿਆਣੇ ਦਾ ਰਹਿਣ ਵਾਲਾ, ਦੋ ਗੁਜਰਾਤ ਦੇ ਰਹਿਣ ਵਾਲੇ ਆ ਜੀ। ਤਕਰੀਬਨ ਡੇਢ ਤੋਂ ਦੋ ਮਹੀਨੇ ਤੋਂ ਇਹ ਕਾਲ ਸੈਂਟਰ ਇੱਥੇ ਚੱਲ ਰਿਹਾ ਸੀਗਾ ਤੇ ਜਿਹੜੀ ਟੋਟਲ ਇਹਦੇ 'ਚ ਰਿਕਵਰੀ ਹੈਗੀ ਹੈ ਵੀਹ ਮੋਬਾਈਲ ਫੋਨ, ਤਿੰਨ ਲੈਪਟਾਪ, ਇਕਤਾਲੀ ਬੈਂਕਾਂ ਦੇ ਏਟੀਐਮ ਕਾਰਡ ਤੇ ਨੌਂ ਚੈੱਕ ਬੁੱਕਸ ਸਾਨੂੰ ਮਿਲੀਆਂ। ਜਿੰਨੇ ਕੁ ਅਸੀਂ ਬੈਂਕ ਖਾਤੇ ਦੇਖੇ ਆ, ਪੰਤਾਲੀ ਦੇ ਕਰੀਬ ਹਲੇ ਤੱਕ ਅਸੀਂ ਆਇਡੈਂਟੀਫਾਈ ਕਰ ਲਏ ਗਏ ਇਹਨਾਂ ਦੇ ਬੈਂਕ ਖਾਤੇ ਮਿਲੇ ਹੈਗੇ ਆ, ਜਿਨ੍ਹਾਂ 'ਚ ਤਕਰੀਬਨ ਤਿੰਨ ਕਰੋੜ ਤੋਂ ਜ਼ਿਆਦਾ ਦੀ ਠੱਗੀ ਅਲੱਗ-ਅਲੱਗ ਇਹਨਾਂ ਨੇ ਲੋਕਾਂ ਨਾਲ ਮਾਰੀ ਹੋਈ ਸੀ। ਇੱਕ ਇਹ ਸੀ ਔਰ ਇਹਦੇ ਜਿਹੜੇ ਵਿਕਟਿਮ ਸਾਡੇ ਹੈਗੇ ਆ ਜੀ, ਸਾਰੇ ਪੈਨ ਇੰਡੀਆ ਹੈਗੇ ਆ।
ਸਰ, ਫਲੈਟ ਕਿਹਦੇ ਨਾਂ ਤੇ ਲਿਆ ਸੀ, ਕਿਸ ਨੇ ਲਿਆ ਸੀਗਾ?
ਜੀ, ਕਿਹੜਾ ਪਹਿਲਾ ਵਾਲਾ?
ਹਾਂਜੀ।
ਹਾਂਜੀ, ਨਹੀਂ, ਇਹ ਫਲੈਟ ਜਿਹੜਾ ਅਕਸ਼ੇ ਕੁਮਾਰ ਦਾ ਨੇ ਲਿਆ ਹੋਇਆ ਜੀ, ਹਲੇ ਆਪਾਂ ਵੈਰੀਫਾਈ ਕਰਨਾ ਹੈ ਵੀ ਮਾਲਕ ਦਾ ਕੋਈ ਰੋਲ ਹੈ ਇਹਦੇ 'ਚ, ਨਹੀਂ ਹੈ। ਕ੍ਰਿਮੀਨਲ ਹਿਸਟਰੀ ਵੈਸੇ ਨਾ ਤਿੰਨਾਂ ਦੀ ਹੈ ਨਹੀਂ ਹਲੇ ਤੱਕ ਕੋਈ, ਜਿੰਨੀ ਅਸੀਂ ਚੈੱਕ ਕੀਤੀ ਠੀਕ ਹੈ।
ਇਹ ਗੇਮਿੰਗ ਐਪ।
ਉਦੋਂ ਉਹਨਾਂ ਨੂੰ ਕੋਇਨਸ ਮਿਲਦੇ ਸੀਗੇ ਬੇਸਿਕਲੀ, ਉਹ ਨਾ ਉਹਨਾਂ ਨੂੰ ਕੋਇਨਸ ਦਿੰਦੇ ਸੀਗੇ ਉਹਨੇ ਜਿੰਨੇ ਹੁੰਦੇ ਹੈਗੇ ਜੀ, ਤੇ ਉਹਦੇ ਵਿੱਚ ਉਹ ਠੱਗੀ ਮਾਰੀ ਜਾ ਰਹੀ ਸੀ ਅਲਟੀਮੇਟਲੀ।
ਸਰ ਇਹ-
ਸਰ, ਜ਼ਿਆਦਾਤਰ ਇਹ ਸਾਰੇ ਦੂਸਰੀ ਸਟੇਟਾਂ ਦੇ ਹੀ ਬੰਦੇ ਇੱਥੇ ਆ ਕੇ ਆਪਰੇਟ ਕਰ ਰਹੇ ਨੇ।
ਜੀ
ਇਹ ਕੀ ਕਾਰਨ ਹੈ ਕਿ ਇਹਨਾਂ ਲਈ ਕਿਉਂ ਇਹ ਜਗ੍ਹਾ ਇੰਨੀ ਸੇਫ ਹੋ ਚੁੱਕੀ ਹੋਈ ਹੈ?
ਨਹੀਂ, ਸੇਫ ਤੱਕ ਨਹੀਂ ਕਹਿ ਸਕਦੇ ਆਪਾਂ, ਇਸ ਤਾਂ ਰੈਗੂਲਰਲੀ ਬਸਟ ਕਰ ਰਹੇ ਹਾਂ ਜੀ, ਲੇਕਿਨ ਇਹ ਹੈ ਵੀ ਜਿੱਥੇ ਵੀ ਰੈਪਿਡ ਅਰਬਨਾਈਜੇਸ਼ਨ ਹੁੰਦੀ ਹੈਗੀ ਆ, ਉੱਥੇ ਇਸ ਤਰ੍ਹਾਂ ਘਰ ਵਗੈਰਾ, ਫਲੈਟਸ ਕਿਰਾਏ ਤੇ ਮਿਲ ਜਾਂਦੇ ਈਜ਼ੀਲੀ, ਤੇ ਕੋਈ ਕ੍ਰਿਮੀਨਲ ਰਿਕਾਰਡ ਨਾ ਹੋਣ ਕਰਕੇ ਕਿਸੇ ਨੂੰ ਸ਼ੱਕ ਵੀ ਨਹੀਂ ਪੈਂਦਾ ਇਹਨਾਂ ਤੇ ਤੇ ਜਿਵੇਂ ਜਿਵੇਂ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਵੀ ਬਸ
ਸਰ, ਕੈਸ਼ ਰਿਕਵਰੀ ਵੀ ਹੋਈ ਹੈ?
ਸਰ ਜਿਹੜੇ ਪਹਿਲਾਂ ਇਹਨਾਂ ਦੀ ਗੈਂਗ ਦੀ ਕੁਛ ਹੋਰ ਵੀ ਹੈਗੀ?
ਕੋਈ ਕੈਸ਼ ਰਿਕਵਰੀ ਵੀ ਹੈਗੀ?
ਨਹੀਂ, ਕੈਸ਼ ਰਿਕਵਰੀ ਨਹੀਂ ਹੈ, ਜਿਹੜੀ ਰਿਕਵਰੀ ਹੈਗੀ ਉਹ ਮੈਂ ਤੁਹਾਨੂੰ ਦੱਸੀ ਹੈਗੀ ਜੀ।
ਸਰ, ਜਿਹੜੇ ਪਹਿਲਾਂ ਕਾਲ ਸੈਂਟਰ ਸੀਗੇ, ਉਹਨਾਂ ਨਾਲ ਕੋਈ ਲਿੰਕ ਹੈਗਾ ਹੁਣ ਤੱਕ? ਕਿਉਂਕਿ ਉਹੀ ਬੰਦੇ ਨੇ।
ਨਹੀਂ, ਉਸ ਤਰ੍ਹਾਂ ਦੀ ਉਸ ਉਸ ਤਰ੍ਹਾਂ ਦਾ ਹੀ ਮੋਡਸ ਆਪਰੈਂਡੀ ਹੈ ਇਹਨਾਂ ਦਾ, ਸਰਵਰ ਇਹਨਾਂ ਦਾ ਵੀ ਬਾਹਰ ਹੈ, so we are trying to check ਵੀ ਉਹਨਾਂ ਨਾਲ ਕੋਈ ਲਿੰਕ ਅਪ ਹੈ ਕਿ ਨਹੀਂ, ਲੇਕਿਨ ਹਾਲੇ ਤੱਕ ਕੋਈ ਇਸ ਤਰ੍ਹਾਂ ਦਾ ਲਿੰਕ ਹਾਲੇ ਤੱਕ ਸਾਨੂੰ ਨਹੀਂ
ਸਰ, ਕਿਹੜੀ ਕੰਟਰੀ ਤੋਂ ਸਰਵਰ?
ਸਰ, ਇਹਨਾਂ ਦੀ ਕੋਈ IT
ਸਮਝ।
sir, ਕਿਹੜੀ
ਬੈਕਗ੍ਰਾਉਂਡ ਹੈ ਇਹਨਾਂ ਦੀ ਕਿਸੇ ਦੀ?
ਨਹੀਂ ਨਹੀਂ ਇਹਨਾਂ ਤੋਂ ਜਿਹੜਾ ਇੱਕ ਬੰਦਾ ਹੈ, ਉਹਦੀ ਬੀਬੀਏ ਕੀਤੀ ਹੋਈ ਹੈ ਉਹਨੇ।
ਸਰ, ਕਿਹੜੀ ਕੰਟਰੀ ਤੋਂ ਸਰਵਰ ਆਪਰੇਟ ਹੋ ਰਿਹਾ ਸੀਗਾ?
ਉਹ ਸਰਵਰ ਦੁਬਈ ਤੋਂ ਲੱਗ ਰਿਹਾ ਸਾਨੂੰ ਆਪਰੇਟ ਹੋ ਰਿਹਾ ਜੀ।